ਜਿੱਥੇ ਵੀ ਜਾਂਦੇ ਆ ਉੱਥੇ ਹਾਲਾਤ ਕੋਈ ਕਹਿੰਦਾ ਵੀ ਤਰੇੜਾਂ ਆਈਆਂ ਹੋਈਆਂ, ਬਾਹਰੋਂ ਵੀ ਦਿਖ ਰਹੀਆਂ, ਮਕਾਨਾਂ ਨੂੰ ਤਰੇੜਾਂ ਆਈਆਂ ਹੋਈਆਂ, ਉੱਪਰ ਛੱਤ ਤੇ ਖੜੇ ਆ।
ਹੂੰ ਹੂੰ
ਇਦਾਂ ਲੱਗਦਾ ਵੀ ਕਿੱਦਾਂ ਚੱਕ ਕੇ ਇਹਨੂੰ ਪਾਸੇ ਰੱਖ ਦਈਏ ਬੰਦੇ ਵੀ ਗਿਰ ਸਕਦਾ ਹੈ ਨਾ ਮਕਾਨ, ਗਿਰ ਸਕਦਾ।
ਇਹ ਇਹ
ਭਾਜੀ, ਇੱਕ ਬੋਟ ਗੇੜਾ ਲਾਉਣ ਤੇ ਕਿੰਨਾ ਟਾਈਮ ਲਾਉਂਦੀ ਹੈ ਜੀ?
ਉਹ ਡਿਪੈਂਡ ਕਰਦਾ, ਸਵੇਰੇ
ਡਿਪੈਂਡ ਕਰਦਾ।
ਹਾਂ,
ਅਸੀਂ ਡੇਢ ਵਜੇ ਵਾਪਸ ਆਏ,
ਡੇਢ ਵਜੇ ਵਾਪਸ ਆਇਆ, ਸਾਢੇ ਅੱਠ ਚੱਲੇ ਸੀ।
ਹਾਂਜੀ।
ਕਿੰਨੇ ਕਿਲੋਮੀਟਰ ਹੋਊਗਾ ਅੰਦਾਜ਼ਾ?
ਹੁਣ ਢਾਈ ਘੰਟੇ ਚ ਆਇਆ।
ਢਾਈ।
ਕਿਲੋਮੀਟਰ ਵੀ ਗਿਣੇ ਨਹੀਂ ਜਾਂਦੇ, ਕਿੰਨੇ ਬਣ ਜਾਂਦੇ ਅੱਗੇ ਤੋਂ ਅੱਗੇ, ਪਾਣੀ ਦੇ ਵਿੱਚ ਹੀ ਵਿੱਚ ਜਾਈ ਜਾਂਦਾ, ਬਣੇ ਜਾਂਦਾ ਹੋਣਾ ਦਾ।
ਕਾਫੀ ਬਣ ਗਿਆ ਮੈਨੂੰ ਲੱਗਦਾ ਦਸ ਤੋਂ ਪੰਦਰਾਂ ਕਿਲੋਮੀਟਰ ਤੇ ਬਣ ਗਿਆ, ਜ਼ਿਆਦਾ ਜ਼ਿਆਦਾ ਬਣਾ।
ਬਟ ਜ਼ਰੂਰੀ ਬੰਦੇ ਜਿਨ੍ਹਾਂ ਨੂੰ ਜ਼ਰੂਰੀ ਲੋੜਾਂ ਨੇ ਉਹੀ ਆ ਰਹੇ ਨੇ ਵਾਪਸ, ਬਾਕੀ ਅਜੇ ਨਹੀਂ ਆ।
ਬਹੁਤ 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 ਜ਼ਿਆਦਾ ਮੰਦਰ ਲੱਗਦਾ ਵੀ ਜਿੰਨੀਆਂ ਕਿਸ਼ਤੀਆਂ ਹੁਣ ਚੱਲ ਰਹੀਆਂ ਇਹਦੇ ਨਾਲੋਂ ਪੰਜ ਛੇ ਗੁਣਾ ਜ਼ਿਆਦਾ ਕਿਸ਼ਤੀਆਂ ਹੋਣ।
ਕੋਈ ਘਬਰਾਹਟ ਦਾ ਮਾਹੌਲ
ਤਾਂ ਜਲਦੀ।
ਹੈ ਕਿ ਘਬਰਾਹਟ ਘਬਰਾਹਟ ਦੀ ਦਵਾਈ ਕਹਿ ਕੇ ਮੰਗਦੇ ਆ।
ਤਾਂ ਨਹੀਂ ਹੈਗਾ ਲੋਕ? ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਅ, ਆਪਣੀ ਸੰਸਥਾ ਦਾ ਨਾਮ ਦੱਸੋ ਜਿਨ੍ਹਾਂ ਵੱਲੋਂ ਤੁਸੀਂ ਸੇਵਾ ਕਰਦੇ ਹੋ।
ਇਹਦੇ ਪ੍ਰਭ ਆਸਰਾ ਸੰਸਥਾ ਕੁਰਾਲੀ ਹੈ, ਡਿਸਟ੍ਰਿਕਟ ਮੋਹਾਲੀ ਦੇ ਵਿੱਚ, ਤੇ ਜਿਹੜੀ ਕਿ ਬੇਬਸ ਤੇ ਲਾਚਾਰ ਨਾਗਰਿਕਾਂ ਲਈ ਹੈ। ਜਦੋਂ ਫਲੱਡ ਦਾ ਪਤਾ ਲੱਗਿਆ ਤੇ ਪਿਛਲੇ ਲਗਭਗ ਹਫ਼ਤੇ ਤੋਂ ਹੀ ਲਗਭਗ ਹਫ਼ਤੇ ਤੋਂ ਅਲੱਗ-ਅਲੱਗ ਜਗ੍ਹਾ ਤੇ ਤਿੰਨ ਬੋਟਸ ਚੱਲ ਰਹੀਆਂ ਹੈਗੀਆਂ
ਹਾਂਜੀ, ਹਫ਼ਤੇ ਤੋਂ ਹੋ ਗਏ।
ਅੱਛਾ।
ਤੇ ਐਂਬੂਲੈਂਸ ਤੇ ਬੋਟਸ ਇੱਥੇ ਤੇ, ਪਰ ਅੰਦਰ ਦੇ ਹਾਲਾਤ ਜਿਹੜੇ ਹੈਗੇ ਆ, ਸਵੇਰੇ ਮਤਲਬ ਸੱਤ ਵਜੇ ਵੜ ਗਈਆਂ ਸੀ ਅੰਦਰ ਬੋਟਸ,
ਹਾਂਜੀ,
ਤੇ ਉਹ ਤਾਂ ਇਦਾਂ ਲੱਗੀ ਜਾਂਦਾ ਵੀ ਕਿਹਨੂੰ ਛੱਡੀਏ ਤੇ ਕਿਹਨੂੰ ਅੰਦਰ। ਜਿੱਥੇ ਵੀ ਜਾਂਦੇ ਆ ਉੱਥੇ ਹਾਲਾਤ ਕੋਈ ਕਹਿੰਦਾ ਵੀ ਤਰੇੜਾਂ ਆਈਆਂ ਹੋਈਆਂ, ਬਾਹਰੋਂ ਵੀ ਦਿਖ ਰਹੀਆਂ, ਮਕਾਨਾਂ ਨੂੰ ਤਰੇੜਾਂ ਆਈਆਂ ਹੋਈਆਂ, ਉੱਪਰ ਛੱਤ ਤੇ ਖੜੇ ਆ।
ਹੂੰ ਹੂੰ
ਇਦਾਂ ਲੱਗਦਾ ਵੀ ਕਿੱਦਾਂ ਚੱਕ ਕੇ ਇਹਨੂੰ ਪਾਸੇ ਰੱਖ ਦਈਏ ਬੰਦੇ ਵੀ ਗਿਰ ਸਕਦਾ ਹੈ ਨਾ ਮਕਾਨ, ਗਿਰ ਸਕਦਾ।
ਇਹ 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 ਇਸ ਏਰੀਏ ਦੇ ਵਿੱਚ ਕਿੰਨੀਆਂ ਜਿਹੜੀਆਂ ਤੁਹਾਡੀਆਂ ਬੋਟਸ ਆ ਜਾਂ ਇੱਥੇ ਇੱਕ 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 ਹੀ ਬੋਟ ਹੀ ਇੱਥੇ?
ਤਿੰਨ ਬੋਟਸ ਆ ਸਾਡੀ ਬੋਟ ਤੋਂ, ਤਿੰਨ ਤਿੰਨ ਹੈਗੀਆਂ
ਤਿੰਨ ਚੱਲ ਰਹੀਆਂ।
ਨਹੀਂ, ਇਹ ਫਿਲਹਾਲ ਇਸ ਏਰੀਏ 'ਚ ਇੱਕ ਹੀ ਬੋਟ?
ਇਕੱਠੀ ਇਕੱਠੀਆਂ ਹੋ ਰਹੀਆਂ, ਰਸਤੇ 'ਚ ਇਕੱਠੀਆਂ ਹੋ ਜਾਂਦੀਆਂ, ਇਧਰੋਂ ਨਿਕਲਦੀ ਆ, ਪਿਛਲੇ ਉੱਥੋਂ ਆਉਂਦੀਆਂ, ਰਸਤੇ 'ਚ ਮਿਲ ਜਾਂਦੀਆਂ।
ਅੱਛਾ।
ਭਾਜੀ, ਇੱਕ ਬੋਟ ਗੇੜਾ ਲਾਉਣ ਤੇ ਕਿੰਨਾ ਟਾਈਮ ਲਾਉਂਦੀ ਹੈ ਜੀ?
ਉਹ ਡਿਪੈਂਡ ਕਰਦਾ, ਸਵੇਰੇ
ਡਿਪੈਂਡ ਕਰਦਾ।
ਹਾਂ,
ਅਸੀਂ ਡੇਢ ਵਜੇ ਵਾਪਸ ਆਏ,
ਡੇਢ ਵਜੇ ਵਾਪਸ ਆਇਆ, ਸਾਢੇ ਅੱਠ ਚੱਲੇ ਸੀ।
ਹਾਂਜੀ।
ਕਿੰਨੇ ਕਿਲੋਮੀਟਰ ਹੋਊਗਾ ਅੰਦਾਜ਼ਾ?
ਹੁਣ ਢਾਈ ਘੰਟੇ ਚ ਆਇਆ।
ਢਾਈ।
ਕਿਲੋਮੀਟਰ ਵੀ ਗਿਣੇ ਨਹੀਂ ਜਾਂਦੇ, ਕਿੰਨੇ ਬਣ ਜਾਂਦੇ ਅੱਗੇ ਤੋਂ ਅੱਗੇ, ਪਾਣੀ ਦੇ ਵਿੱਚ ਹੀ ਵਿੱਚ ਜਾਈ ਜਾਂਦਾ, ਬਣੇ ਜਾਂਦਾ ਹੋਣਾ ਦਾ।
ਕਾਫੀ ਬਣ ਗਿਆ ਮੈਨੂੰ ਲੱਗਦਾ ਦਸ ਤੋਂ ਪੰਦਰਾਂ ਕਿਲੋਮੀਟਰ ਤੇ ਬਣ ਗਿਆ, ਜ਼ਿਆਦਾ ਜ਼ਿਆਦਾ ਬਣ ਗਿਆ ਹੋਣਾ ਇੱਕ ਸਾਈਡ ਨੂੰ ਲੰਬਾ,
ਦਸ ਕਿਲੋ ਆਉਣ ਜਾਣ ਤੇ ਢਾਈ ਘੰਟੇ ਲੱਗ ਗਏ।
ਬਿਨਾਂ ਕਿਤੇ ਰੁਕੇ,
ਹਾਂਜੀ,
ਜਦੋਂ ਇੱਕ ਚੱਕਰ ਕਿੰਨੀ ਦੂਰ?
ਬਿਨਾਂ ਕਿਤੇ ਰੁਕੇ ਬਸ ਸਵਾਰੀਆਂ ਬਿਠਾਈਆਂ ਨੇ ਤੇ ਢਾਈ ਘੰਟੇ ਲੱਗ।
ਬਿਨਾਂ ਰੁਕੇ।
ਮੈਂ ਉਹੀ ਪੁੱਛ ਰਿਹਾ ਨਾ ਹੁਣ, ਕਿਉਂਕਿ ਬੰਦੇ ਦੀ ਗਿਣਤੀ ਤਾਂ ਬਹੁਤ ਜ਼ਿਆਦਾ ਆ, ਭਾਵੇਂ ਆਪਾਂ ਲੱਗੇ ਹੋਏ ਆ, ਹੁਣ ਬੋਟ ਨੂੰ ਵੀ ਆਪਾਂ ਠੰਡਾ ਕਰਨਾ ਪੈਣਾ, ਇੰਜਨ ਗਰਮ ਹੋ
ਬਹੁਤ ਜ਼ਿਆਦਾ।
ਹਾਂ, ਇੰਜਣ ਗਰਮ ਹੋ ਜਾਂਦਾ।
ਜਾਂਦਾ ਤੇ ਬੰਦਿਆਂ ਨੂੰ ਵੀ ਹੁਮਸ ਬਹੁਤ ਹੁੰਦਾ ਜੀ, ਰੈਸਟ ਦੀ ਲੋੜ ਆ।
ਹੂੰ
ਫਿਰ ਇਸ ਹਿਸਾਬ ਨਾਲ ਬੋਟਸ ਪ੍ਰਸ਼ਾਸਨ ਨੂੰ ਵੀ ਭੇਜਣੀਆਂ ਚਾਹੀਦੀਆਂ ਜਾਂ ਜਥੇਬੰਦੀਆਂ ਜ਼ਰੂਰੀ ਆ।
ਨਹੀਂ, ਬਹੁਤ ਜ਼ਿਆਦਾ ਲੋੜ ਹੈ ਇਸ ਦੇ ਵਿੱਚ। ਜਿਵੇਂ ਐਮਰਜੈਂਸੀ ਕੋਈ ਹਾਲਾਤ ਹੁੰਦੇ ਆ, ਐਂਬੂਲੈਂਸਾਂ ਦੀ ਲੋੜ ਹੁੰਦੀ ਹੈ। ਇੱਕ ਮਤਲਬ ਟ੍ਰੇਨ ਦਾ ਐਕਸੀਡੈਂਟ ਹੋ ਗਿਆ ਤੇ ਕਿੰਨੀ ਐਂਬੂਲੈਂਸਾਂ ਦੀ ਲੋੜ ਪੈਂਦੀ ਹੈ, ਇਸੇ ਤਰੀਕੇ ਨਾਲ ਵੀ ਉਹੀ ਕੇਸ ਹੈ ਨਾ।
ਬਿਲਕੁਲ ਬਿਲਕੁਲ। ਕੋਈ
ਜੀ
ਤੇ ਇਹਦੇ ਲਈ ਤਾਂ ਐਂਬੂਲੈਂਸ ਕਿਸ਼ਤੀ ਹੋਇਆ ਨਾ, ਇਹਨਾਂ ਦੀ ਬੋਟ ਹੀ ਹੈ ਨਾ, ਤੇ ਬੋਟ ਦੇ ਅੰਦਰ ਤਾਂ ਹਜ਼ਾਰਾਂ ਦੇ ਹਿਸਾਬ ਨਾਲ
ਜੀ ਜੀ। ਪਰ ਭਾਜੀ, ਅਸੀਂ ਹੁਣ ਥੋੜੀ ਦੇਰ ਪਹਿਲਾਂ ਜਿਵੇਂ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ।
ਬੰਦੇ ਕਿੰਨੇ ਕ ਹੈਗੇ ਜੀ ਤੁਹਾਡੇ ਸਾਲ ਦੇ ਅੰਦਰ, ਕਿੰਨੇ ਕੁ ਹੋਣਗੇ ਆਈਡੀਆ ਕੋਈ ਸਾਰੇ ਕਿੰਨੇ?
ਮੈਨੂੰ ਲੱਗਦਾ ਵੀ ਗਿਣਨੇ ਤਾਂ ਬਹੁਤ ਔਖੇ ਨੇ।
ਬੰਦੇ ਤਾਂ ਪਿੰਡ ਗਿਣ ਦਿੰਦੇ ਆ, ਕਈ ਪਿੰਡਾਂ 'ਚ ਤਾਂ ਏਦਾਂ ਦੇ ਗਏ ਹੀ ਨਹੀਂ
ਉਹਦਾ ਵੀ
ਕਈ ਪਿੰਡ ਹੀ ਰਹਿ ਗਏ ਬਾਜੀ, ਜੇ ਨਿਕਲੇ ਪਚਾਨਵੇਂ ਬੰਦੇ ਕਹਿੰਦੇ ਆ।
ਬੰਦਾ ਕੋਈ ਅਜੇ ਤੱਕ। ਪੰਜ ਦਿਨ 'ਚ ਕੋਈ ਬੰਦਾ ਨਹੀਂ ਗਿਆ, ਕੀਤੀ ਗਈ ਇਹਦੇ ਪਿੰਡ।
ਬਟ ਜ਼ਰੂਰੀ ਬੰਦੇ ਜਿਨ੍ਹਾਂ ਨੂੰ ਜ਼ਰੂਰੀ ਲੋੜਾਂ ਨੇ ਉਹੀ ਆ ਰਹੇ ਨੇ ਵਾਪਸ, ਬਾਕੀ ਅਜੇ ਨਹੀਂ ਆ ਰਹੇ।
ਬਹੁਤ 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 ਜ਼ਿਆਦਾ
ਹੂੰ
ਉਹਨਾਂ ਨੂੰ ਮੈਡੀਸਨ ਦੀ ਲੋੜ ਹੈ ਜਿਹੜੀ।
ਹਾਂਜੀ ਹਾਂਜੀ, ਉਹ
ਹਾਂ।
ਠੀਕ ਹੈ।
ਲਓ ਜੀ ਲਓ,
ਇੱਕ ਮਿੰਟ
ਕਾਫੀ ਆ।
ਠੀਕ ਹੈ। ਅੱਛਾ, ਇੱਕ ਇਹ ਹੈਗਾ ਆ ਵੀ
ਇੱਧਰ ਬਾਈ ਇੱਧਰ ਪੁੱਛ ਲਓ।
ਪੁੱਛ ਲਓ, ਮਾਈਕ ਤੇ ਕਰ।
ਜਿਵੇਂ ਪ੍ਰਸ਼ਾਸਨ ਕਹਿ ਰਿਹਾ ਵੀ ਬੰਦੇ ਆਉਣ ਲਈ ਤਿਆਰ ਨਹੀਂ ਹੈਗੇ, ਮਤਲਬ ਤੁਸੀਂ ਅੰਦਰ ਗਏ ਹੋ, ਤੁਹਾਨੂੰ ਕੀ ਲੱਗਦਾ ਵੀ ਲੋਕ ਆਪ ਨਹੀਂ ਆਉਣਾ ਚਾਹੁੰਦੇ ਹੈਗੇ?
ਨਹੀਂ, ਏਦਾਂ ਨਹੀਂ ਤਾਂ ਹਰ ਇੱਕ ਦੇ ਪਰਿਵਾਰ ਦੀ ਆਪਣੀ ਆਪਣੀ ਸਿਚੁਏਸ਼ਨ ਹੈ ਨਾ।
ਹਾਂ।
ਕੁਛ ਆਉਣਾ ਚਾਹੁੰਦੇ ਹੈ ਤੇ ਕੁਛ ਨਹੀਂ ਆਉਣਾ ਚਾਹੁੰਦੇ, ਉਹਨੂੰ ਸਮਾਨ ਚਾਹੀਦਾ ਹੁੰਦਾ, ਕਿਸੇ ਨੂੰ ਦਵਾਈਆਂ ਚਾਹੀਦੀਆਂ ਹੁੰਦੀਆਂ।
ਹੂੰ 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 ਜਿਹੜਾ ਜਿਹੜੇ ਜਿਹੜੇ ਆਉਣਾ ਚਾਹੁੰਦੇ ਆ, ਉਹਨਾਂ ਲਈ ਤੁਹਾਨੂੰ ਕੀ ਲੱਗਦਾ, ਜਿੰਨੀਆਂ ਕਿਸ਼ਤੀਆਂ ਦੀ ਲੋੜ ਉਨੀਆਂ ਹੈ ਇੱਥੇ?
ਨਹੀਂ, ਹੋਰ ਜ਼ਿਆਦਾ ਚਾਹੀਦੀਆਂ,
ਜ਼ਿਆਦਾ ਲੋੜ
ਕਿੰਨੀਆਂ, ਕਮ ਸੇ ਕਮ ਕਿੰਨੀਆਂ ਚਾਹੀਦੀਆਂ?
ਜ਼ਿਆਦਾ ਲੋੜ ਹੈ। ਮੈਨੂੰ ਤਾਂ ਲੱਗਦਾ ਵੀ ਜਿੰਨੀਆਂ ਕਿਸ਼ਤੀਆਂ ਹੁਣ ਚੱਲ ਰਹੀਆਂ, ਇਹਦੇ ਨਾਲੋਂ ਪੰਜ ਛੇ ਗੁਣਾ ਜ਼ਿਆਦਾ ਕਿਸ਼ਤੀਆਂ ਹੋਣ।
ਕੋਈ ਘਬਰਾਹਟ ਦਾ ਮਾਹੌਲ
ਤਾਂ ਜਲਦੀ
ਹੈ ਕਿ ਘਬਰਾਹਟ ਘਬਰਾਹਟ ਦੀ ਦਵਾਈ ਕਹਿ ਕੇ ਮੰਗਦੇ ਆ,
ਤਾਂ ਨਹੀਂ ਹੈਗਾ ਲੋਕ? ਵਾਹਿਗੁਰੂ। ਹਾਂ,
ਘਬਰਾਹਟ ਵਾਲੀ।
ਉਹਨਾਂ ਦਾ
ਸਰ ਨਾਲ ਵੀ ਕਰਿਓ ਗੱਲ।
ਹਾਂਜੀ, ਐਸਐਚਓ ਆਪਣੇ ਐਸਐਚਓ ਬੱਲਾ ਤੋਂ।
ਸਭ ਤੋਂ ਵੱਧ ਤਾਂ ਮੈਂ ਇਸ ਇਲਾਕੇ ਦਾ ਐਸਐਚਓ ਹਾਂ।
ਹਾਂਜੀ ਸਰ।
ਇਹਨਾਂ ਦਾ ਪ੍ਰਭ ਆਸਰੇ ਵਾਲਿਆਂ ਦਾ ਮੈਂ ਬਹੁਤ ਬਹੁਤ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ, ਇਲਾਕੇ ਦੀ ਵੀ ਮੰਗ ਹੈ ਵੀ ਜਿਸ ਤਰ੍ਹਾਂ ਅੱਜ ਇਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਇਹ ਅਗਲੇ ਸਮੇਂ ਦੋ ਤਿੰਨ ਦਿਨਾਂ ਤੇ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਗੇ ਤੇ ਅਸੀਂ ਜੋ ਜੋ ਪਬਲਿਕ ਅੰਦਰ ਫਸੀ ਹੋਈ ਹੈ, ਉਹ ਸਾਰੀ ਅਸੀਂ ਬਾਹਰ ਲਿਆਉਣ 'ਚ ਕਾਮਯਾਬ ਹੋਵਾਂਗੇ। ਮੈਂ ਫਿਰ ਆਪਣੇ ਆਪਣੇ ਵੱਲੋਂ, ਇਲਾਕੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਇਹ ਸਰ ਲੋਕੇਸ਼ਨ ਦੱਸ ਦਿਓ ਜੀ ਇੱਕ ਵਾਰੀ, ਲੋਕੇਸ਼ਨ ਕਿਹੜੀ ਕਿਹੜੀ ਜੀ, ਕਿ- ਕਿੱਥੇ ਰੈਸਕਿਊ ਕਰ ਰਹੇ ਹੋ, ਕਿਹੜੇ ਕਿਹੜੇ ਪਿੰਡ?
ਇੱਥੇ ਇੱਥੇ ਜਿਹੜੇ ਕਾਫੀ ਪਿੰਡ ਨੇ, ਬੰਡਾਲਾ ਹੈਗਾ, ਅਹ ਕਾਲੇ ਖੇਥਾੜ ਹੈ, ਇੱਥੇ ਜ਼ਿਆਦਾ ਵੱਡੇ ਪਿੰਡ ਨਹੀਂ ਗੇ, ਨਿੱਕੇ ਨਿੱਕੇ ਢਾਣੀਆਂ ਬੈਠੀਆਂ, ਜਿਹਦੇ ਕਰਕੇ ਸਮੱਸਿਆ ਆ ਰਹੀ ਹੈ।
ਹਾਂਜੀ, ਠੀਕ ਠੀਕ।
ਅਸੀਂ
ਆ ਮਾੜਾ ਜਿਹਾ ਮਾਈਕ ਤੇ ਇੱਕ ਸਵਾਲ। ਅ, ਅ, ਭਾਜੀ ਪਤਾ ਕੀ ਹੈ, ਦੋ ਦਿਨ ਪਹਿਲਾਂ ਲੋਕਾਂ ਦੀ ਡਿਮਾਂਡ ਜ਼ਿਆਦਾ ਸੀ ਕਿ ਸਾਡੇ ਪੱਠੇ ਮਰ ਗਏ, ਪਸ਼ੂਆਂ ਦੀ ਫੀਡ ਜਾਂ ਪਾਣੀ ਦੀ ਡਿਮਾਂਡ ਹੀ ਸੀ। ਹੁਣ ਪਾਣੀ ਦਾ ਲੈਵਲ ਵੱਧ ਗਿਆ ਅੱਗੇ ਨਾਲੋਂ ਦੋ ਢਾਈ ਫੁੱਟ ਪਰਸੋਂ ਨਾਲੋਂ। ਲੋਕਾਂ ਦੀ
ਕਿ ਮਤਲਬ ਬੀਪੀ ਘਟੇ ਹੋਏ ਆ ਕੁਝ ਲੋਕ ਜਿਹੜੇ ਸਾਨੂੰ ਮਿਲੇ ਆ ਨਾ,
ਮੈਡੀਸ ਇੱਕ ਤਾਂ ਮੈਡੀਕਲ
ਮੈਡੀਸਨ,
ਮੈਡੀਸਨ ਦੀ, ਤੇ ਇੱਕ ਉਹਨਾਂ ਦੀਆਂ ਉਂਗਲੀਆਂ ਗਲਣੀਆਂ ਸ਼ੁਰੂ ਹੋ ਗਈਆਂ,
ਹੋ ਗਏ, ਹਾਂਜੀ
ਸਕਿਨ ਦੀ ਪ੍ਰੋਬਲਮ ਹੋ ਗਈ
ਹਾਂਜੀ, ਪਾਣੀ
ਸਕਿਨ ਸਕਿਨ ਦੀ ਪ੍ਰੋਬਲਮ ਹੈਗੀ ਹੈ।
ਪਾਣੀ ਗੰਦੇ ਕਰਕੇ।
ਤੇ ਹੁਣ ਉਹਨਾਂ ਦੀ ਡਿਮਾਂਡ ਬਦਲਦੀ ਜਾ ਰਹੀ ਹੈ ਰੈਸਕਿਊ ਰੈਸਕਿਊ ਕਰਨ ਦੀ, ਵੀ ਸਾਨੂੰ ਵੱਧ ਤੋਂ ਵੱਧ।
ਖਾਣ ਪੀਣ ਦੀਆਂ ਵਸਤਾਂ। ਅੱਛਾ, ਰੈਸਕਿਊ ਉੱਥੇ ਦੇ ਕੇ ਖਾ ਪੀ ਕੇ ਵੀ ਔ- ਔਖਾ ਰਹਿਣਾ, ਉਹਦੇ ਲਈ
ਹਾਂ, ਅਸੀਂ
ਹਾਂ, ਰਹਿਣਾ ਔਖਾ।
ਰੈਸਕਿਊ ਕਰਨੇ ਜ਼ਰੂਰੀ ਆ।
ਮੈਂ ਕਿਹਾ ਕਿੱਥੇ ਜਾਣਾ ਚਾਹੁੰਦੇ ਆ? ਕਹਿੰਦੇ ਅਸੀਂ ਰਿਸ਼ਤੇਦਾਰਾਂ ਕੋਲ ਜਾਵਾਂਗੇ।
ਹਾਂਜੀ,
ਠੀਕ ਹੈ, ਛੋਟੇ ਛੋਟੇ ਬੱਚਿਆਂ ਨੂੰ ਲੈ ਕੇ, ਕਈ ਸਪੈਸ਼ਲ ਨੀਡ ਦੇ ਬੱਚੇ ਹੈਗੇ, ਵੈਸੇ ਛੋਟੇ ਬੱਚੇ ਹੈਗੇ ਆ।
ਕੇਰਾਂ ਜਾਣੀ ਇੱਥੇ ਪਹੁੰਚਦੇ ਹੋ ਜਾਣ, ਉਦੋਂ ਬਾਅਦ ਅਗਲਾ ਵੇਖ ਹੀ ਲੈਂਦਾ ਜੀ।
ਹਾਂ, ਬਸ ਇੱਥੇ ਇੱਕ ਉਹਨਾਂ ਦੀ ਨੀਡ ਹੁੰਦੀ ਹੈ ਤੇ ਬਹੁਤ ਹੀ ਨੀਡ ਹੈਗੀ ਹੈ।
ਇੱਕ ਅਹ ਇੱਕ ਭਾਈ ਜਿਹੜੇ ਅਹ,
ਬਾਹਰ ਕੱਢਣ ਦਾ ਹੀ ਮੇਨ ਮਸਲਾ ਤਾਂ ਇਹੀ ਹੈ ਨਾ ਜੀ ਵੀ ਸਾਰੇ ਆਂਦੇ ਬਾਹਰ ਸਾਨੂੰ ਲਿਆਓ,
ਹਾਂ
ਹਾਂ,
ਹਾਂ,
ਸਾਨੂੰ ਤਾਂ ਇਹੀ ਹੈ ਜੀ।
ਜਿਹੜੇ ਪਿੰਡਾਂ 'ਚ ਇਹ- ਇਹ ਪਸ਼ੂ ਵੀ ਹੈਗੇ ਆ,
ਪਸ਼ੂ ਹੈਗੇ,
ਬਹੁਤ।
ਤੇ ਪਸ਼ੂਆਂ ਦਾ ਕਿੱਦਾਂ ਜਿਹੜਾ ਉਹ ਚਾਰੇ ਦਾ ਕਿੱਦਾਂ ਫਿਰ ਉਹ?
ਉਹ ਬਹੁਤ ਔਖਾ,
ਤੇ ਐਮਰਜੈਂਸੀ ਕੋਈ ਹਾਲਾਤ ਬਣਦੇ ਆ, ਪਸ਼ੂਆਂ ਦਾ ਕੀ ਬਣੂਗਾ ਜੀ?
ਲੋੜ ਪੈ ਰਹੀ, ਲੋੜ ਲੋੜ। ਮੈਂ ਕਹਿੰਦਾ ਬੰਦੇ ਦਾ ਕੀ ਬਣੂਗਾ, ਤੁਸੀਂ ਕਹਿੰਦੇ ਪਸ਼ੂਆਂ ਦਾ ਕੀ ਬਣੂਗਾ, ਦੋਨਾਂ ਦਾ ਕੀ ਬਣੂਗਾ?
ਤੇ ਹੁਣ
ਨਹੀਂ ਚਲੋ ਪਸ਼ੂਆਂ ਵਾਸਤੇ ਤਾਂ ਸਰਕਾਰ ਵੀ ਕਹਿ ਰਹੀ ਹੈ ਅਸੀਂ ਕਰ ਰਹੇ ਹਾਂ ਬਹੁਤ ਕੁਝ ਆਪਣੇ ਅ, ਲੋਕਾਂ ਵਾਸਤੇ, ਪਰ ਪਸ਼ੂਆਂ ਵਾਸਤੇ ਕੀ?
ਪਰ ਲੋੜ ਜ਼ਿਆਦਾ ਹੈ, ਆਪਣੀ ਸਾਰਿਆਂ ਦੀ ਡਿਊਟੀ ਬਣਦੀ ਹੈ।
ਪਸ਼ੂ ਪਾਣੀ 'ਚ ਖੜੇ ਆ ਨਾ ਹੁਣ,
ਹਾਂ, ਮਤਲਬ
ਬੜੀ ਅਜੀਬ
ਪਾਣੀ 'ਚ
ਐਮਰਜੈਂਸੀ ਹਾਲਾਤ।
ਗੱਲ ਹੈ, ਗਰਦਨਾਂ ਬਾਹਰ ਹੈ, ਪਸ਼ੂ ਥੱਲੇ ਹੈ,
ਪਸ਼ੂ ਥੱਲੇ ਆ, ਉਹ
ਅੱਛਾ ਜੀ,
ਕਿੰਨੀ ਦੇਰ ਪਾਣੀ ਗਲ ਨਹੀਂ ਜਾਊਂਗੇ, ਬੰਦੇ ਗਲ ਰਹੇ
ਉਹਨਾਂ ਦੇ ਪੈਰ ਖਰਾਬ ਹੋਣੇ ਆ ਸਾਰਿਆਂ ਦੇ।
ਓਕੇ।
ਹੈ। ਤੇ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਡਾਕਟਰ ਦੀ ਲੋੜ ਪੈਣੀ ਹੈ ਅੰਦਰ।
ਹੂੰ
ਬਹੁਤ ਜ਼ਿਆਦਾ
ਹੁਣ ਅਸੀਂ ਡਾਕਟਰਾਂ ਵਾਸਤੇ ਇੱਕ ਜਿਹੜੀ ਵੈਨ ਹੈ ਮੈਡੀਕਲ ਵਾਲੀ, ਉਹਨੂੰ ਵੈਟਰਨਰੀ ਡਾਕਟਰ ਦੀ ਲੋੜ ਹੈ ਅੰਦਰ।
ਮੈਡੀਕਲ ਵੈਨ ਮੰਗਾਈ ਆ।
ਹੁਣ
ਸਰਕਾਰ ਵੱਲੋਂ ਕੋਈ ਇੱਥੇ ਮੈਡੀਸਨ ਅੰਦਰ ਪ੍ਰੋਵਾਈਡ ਕਰਾਈ ਜਾ ਰਹੀ ਹੈ?
ਆ ਬਾਹਰ ਮਤਲਬ ਜਿਹੜੀਆਂ ਲੱਗੇ ਹੋਏ ਆ
ਨਹੀਂ, ਪਰ ਇੱਥੇ ਜਿਹੜੇ ਉੱਥੇ ਅੰਦਰ ਦੀ ਗੱਲ ਕਰ ਰਹੇ ਨਾ ਆਪਾਂ, ਇੱਥੇ ਬਾਹਰ ਤਾਂ ਨਹੀਂ
ਇਹ ਕੈਂਪ ਵਗੈਰਾ ਮਣਾ ਲੱਗਾ ਪਿੱਛੇ ਸ਼ਾਇਦ।
ਅੰਦਰ ਤੇ ਅਸੀਂ ਐਸਐਚਓ ਨਾਲ ਪਲੈਨਿੰਗ ਕੀਤੀ ਐ, ਐਸਐਚਓ ਸਾਹਿਬ ਨਾਲ ਵੀ ਲੋੜ ਹੈ,
ਕੋਈ ਜਿਹੜੇ।
ਹਾਂ, ਐਸਐਸਐਸ ਨੂੰ ਪਤਾ ਹੋਊਗਾ।
ਹੂੰ
ਅਸੀਂ ਵੀ ਲੈ ਕੇ ਆਏ ਹਾਂ, ਬੀਇੰਗ ਲਾਈਕ ਸਾਨੂੰ ਵੀ ਫਾਰਮੇਸੀ ਦੀ ਨੌਲੇਜ ਹੈ ਥੋੜੀ।
ਨਹੀਂ, ਤੁਸੀਂ ਤਾਂ ਮੰਨ ਲਓ ਵੀ ਤੁ-
ਤੇ ਐਸਐਚਓ ਸਾਹਿਬ ਨੂੰ ਵੀ ਦੱਸਿਆ ਮੈਂ ਵੀ ਅੰਦਰ ਦੇ ਹਾਲਾਤ ਜਿਹੜੇ ਹੈ, ਇਹਨਾਂ ਦੀ ਟੀਮ ਜਾਂਦੀ ਹੈ, ਵੀ ਇਹਨੂੰ ਆਪਾਂ ਉੱਥੇ ਵੀ ਬਹੁਤ ਜ਼ਿਆਦਾ ਲੋੜ ਹੈਗੀ ਹੈ।
ਤੁਸੀਂ ਵੀ ਜੀ ਇੱਕ ਸੰਸਥਾ ਦੇ ਤੌਰ ਤੇ ਕੰਮ ਕਰ ਰਹੇ ਹੋ ਨਾ, ਜੋ ਪ੍ਰਸ਼ਾਸਨ ਕੰਮ ਕਰ ਸਕਦਾ ਆ, ਜੋ ਮੈਡੀਕਲ ਪ੍ਰੋਵਾਈਡ ਕਰਾ ਸਕਦੀ।
ਹੂੰ ਹੂੰ ਲੋੜ ਹੈ ਹੋਰ ਜ਼ਿਆਦਾ ਉਪਰਾਲਿਆਂ ਦੀ,
ਹਾਂ।
ਤੁਸੀਂ ਤੁਸੀਂ ਦੇਖੋ ਜੀ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ।
ਲੋੜ ਹੈ ਹੋਰ ਉਪਰਾਲਿਆਂ ਦੀ।
ਉਹ ਸਾਹਮਣੇ ਇੱਕ ਭਰਾ ਸੁਬਾਹ ਪਾਣੀ ਦਾ ਕੰਮ ਕਰ ਰਿਹਾ, ਮਤਲਬ ਉਹ ਉਸਨੇ ਗਲਾਸ ਰੱਖੇ ਹੋਏ ਨੇ, ਮਤਲਬ ਪਾਣੀ ਦੀ ਪਾਣੀ ਦਾ ਸਾਰਾ ਮਤਲਬ ਜੋ ਅੰਦਰੋਂ ਆ ਰਹੇ ਨੇ, ਆਦਮੀ ਆ ਰਹੇ ਨੇ ਜਾਂ ਔਰਤਾਂ ਆ ਰਹੀਆਂ ਨੇ, ਉਹ ਦੇਖੋ ਬੇਟੀ ਵੀ ਉਹਦੀ, ਉਹ ਆਪ ਵੀ ਖੁਦ ਬੋਤਲ ਰੱਖ ਕੇ ਗਲਾਸਾਂ ਨਾਲ ਪਾਣੀ ਪ੍ਰੋਵਾਈਡ ਕਰ ਰਿਹਾ। ਐਵੇਂ ਮੈਂ ਇੱਧਰ ਮਿਸਲ ਸਤਲੁਜ ਵਾਲਿਆਂ ਨੂੰ ਵੀ ਬੇਨਤੀ ਕੀਤੀ ਆ ਵੀ ਤੁਸੀਂ ਵੀ ਜੇ ਜਿੱਥੇ ਮਤਲਬ ਇੱਕਦਮ ਨਾ ਦਿਓ, ਜਿਵੇਂ ਤੁਸੀਂ ਕੱਲ੍ਹ ਨੂੰ ਇੱਥੇ ਟਰੱਕ ਲਿਆਓ, ਟਰੱਕ ਲਿਆ ਕੇ ਜੋ ਤੁਸੀਂ ਮਤਲਬ ਅੰਦਰੋਂ ਆ ਰਹੇ ਨੇ ਹੁਣ ਹੁਣ ਜਿਹੜੇ ਆਉਣੇ ਆ, ਉਹਨਾਂ ਨੂੰ ਤੁਸੀਂ ਆਪਦੇ ਲੈਵਲ ਤੇ ਜੇ ਜਿਹੜਾ ਕੋਈ ਆ ਰਿਹਾ ਬੋਰੀ ਬੋਰੀ ਜੋ ਵੀ ਫੀਡ ਦੇਣੀ ਹੈ ਜਾਂ ਚਾਰਾ ਦੇਣਾ, ਉਹ ਇੱਥੇ ਤੁਹਾਡਾ ਕੈਂਪ ਲੱਗਿਆ ਹੋਵੇ ਤੇ ਨਾਲ ਦੀ ਨਾਲ ਦੇ ਜਾਣ। ਜਿਸ ਤਰ੍ਹਾਂ ਮਿਸਾਲ ਇੱਕ ਪਾਣੀ ਵਾਲੇ ਨੇ ਕਿੰਨੇ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਕੰਮ ਕਰ ਰਿਹਾ, ਇਹਨਾਂ ਨੂੰ ਵੀ ਇਹੀ ਰਿਕੁਐਸਟ ਕੀਤੀ ਸੀ ਵੀ ਜ਼ਿਆਦਾ ਚੱਕਰ ਲਾਉਣ ਦਾ ਤਾਂ ਕੋਈ ਫਾਇਦਾ ਨਹੀਂਗਾ, ਹਰ ਥਾਂ ਤੇ ਤੁਹਾਡਾ ਕੈਂਪ ਬਣ ਜੇ, ਤੁਹਾਡਾ ਮਾਲ ਆਈ ਜਾਵੇ ਤੇ ਉਹ ਲੈ
ਕੈਂਪ ਬਣੇ ਹੋਏ ਆ ਜੀ,
ਬਣੇ
ਜਾਣ।
ਬਣੇ ਹੋਏ ਕੈਂਪ।
ਹਾਂਜੀ,
ਹਾਂ ਬਣੇ।
ਦੇਖੋ, ਚਾਰਾ ਤਾਂ ਸੰਗਤ ਨੇ ਬਥੇਰਾ ਲਿਆ ਦੇਣਾ, ਰੋਟੀ ਵੀ ਲਿਆ ਦੇਣੀ ਹੈ, ਮੈਨੂੰ ਪਤਾ ਮੈਡੀਸਨ ਵੀ ਪਹੁੰਚ ਜਾਣੀ। ਮਸਲਾ ਤਾਂ ਬੰਦੇ ਅੰਦਰੋਂ ਕੱਢਣੇ ਆ, ਵੱਡਾ ਮਸਲਾ ਉਹ ਆ।
ਕੱਢਣ ਦਾ ਜੀ ਮਸਲਾ ਜੀ, ਮਸਲਾ ਇਹ ਬਿਲ ਹਾਂ
ਜਿਹੜੀ ਗੱਲ ਸਮਝਣ ਦੀ ਲੋੜ ਆ, ਕਿਸ਼ਤੀਆਂ ਚਾਹੀਦੀਆਂ, ਬਾਕੀ ਚਾਰਾ ਫੀਡ ਦਾ ਬਾਅਦ ਦਾ ਕੰਮ ਆਊ,
ਹੂੰ
ਹੂੰ।
ਪਹਿਲਾਂ ਬੰਦੇ ਕੱਢੀਏ ਜਿੰਨੇ ਨਿਕਲਦੇ ਆ।
ਫੌਰੀ ਤੌਰ ਤੇ ਕਿਸ਼ਤੀਆਂ ਦੀ ਲੋੜ ਆ।
ਮੈਂ ਤਾਂ ਇਹੀ ਅਪੀਲ ਕਰਦਾ, ਜੇ ਕਿਸੇ ਸੰਸਥਾ ਕੋਲੇ ਵੀ ਹੈਗੀਆਂ ਬੋਟਸ ਉਹ ਵੀ ਦੇਣ, ਸਰਕਾਰ ਕੋਲੇ, ਕਿਉਂਕਿ ਜ਼ਿਆਦਾ ਰਿਸੋਰਸ ਹੁੰਦੇ ਕੰਮ ਸਰਕਾਰ ਤਾਂ ਜਿੰਨੀਆਂ
ਚਾਹ ਪਾਣੀ ਪੀਓ ਜੀ, ਆਪਾਂ ਸਮਾਨ ਜਾਣਾ ਪੈਂਦਾ।
ਤੁਸੀਂ ਚਾਹ ਚਾਹ ਆ ਗਈ ਤੁਹਾਡੇ ਚਾਹ?
ਮਰਜ਼ੀ ਅਵੇਲੇਬਲ ਕਰ ਲੈ, ਫੌਜ ਤੋਂ ਲੈ ਲੈ ਜਿੰਨੀਆਂ ਮਰਜ਼ੀ।
ਇਹ ਐਕਟੀ ਹੀ ਜਾ ਕੇ ਆਈ ਫਿਰ ਦੋ ਦੋ ਗੜੇ ਲਾ ਕੇ ਤੱਕ ਟਕਰੇ ਤਾਂ
ਮਤਲਬ ਜੇ ਅੱਜ ਦੀ ਰਾਤ ਵੀ ਇਦਾਂ ਨਿਕਲਦੀ ਆ, ਪਾਣੀ ਦੋ ਤਿੰਨ ਫੁੱਟ ਹੋਰ ਵੱਧ ਆਇਆ ਤੇ ਬਹੁਤ ਹਜ਼ਾਰਾਂ ਬੰਦਿਆਂ ਦਾ ਨੁਕਸਾਨ ਹੋ ਸਕਦਾ।
ਨੁਕਸਾਨ ਹੋ ਜਾਣਾ ਜੀ ਫੇਰ ਤਾਂ ਬਹੁਤ ਵੱਡਾ ਡਿਜ਼ਾਸਟਰ ਆ ਜੀ, ਬਹੁਤ ਫਿਰ ਫਿਰ ਤਾਂ ਕਹਿਰ ਆ, ਉਹਦਾ ਕੋਈ ਹੱਲ ਹੀ ਨਹੀਂ ਹੋਣਾ।
ਹਾਂ, ਠੀਕ।